ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਹਮਣੇ ਅੱਜ ਦਾ ਇੱਕ ਨਵਾਂ ਸਬਜੈਕਟ ਤੇ ਟੌਪਿਕ ਲੈ ਕੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਪੋਹ ਦਾ ਮਹੀਨਾ ਚੜ੍ਹ ਚੁੱਕਿਆ ਹੈ, ਜੇ ਕਹਿ ਲਈਏ ਤਾਂ ਦਸੰਬਰ ਚੱਲ ਰਿਹਾ। ਤਾਂ ਆਪ ਸਾਰੇ ਹੀ ਜਿਹੜੇ ਵੀ ਸਿੱਖ ਇਤਿਹਾਸ ਤੋਂ ਜਾਣੂ ਨੇ, ਉਹਨਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਜਿਹੜਾ ਪੋਹ ਦਾ ਮਹੀਨਾ ਹੈ ਜਾਂ ਦਸੰਬਰ ਦਾ ਮਹੀਨਾ ਹੈ, ਉਹ ਸਿੱਖ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਰੱਖਦਾ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਾਂ ਪੋਹ ਦੇ ਮਹੀਨੇ ਦੀ ਗੱਲ ਕਰ ਲਈਏ, ਦਸੰਬਰ ਦੇ ਮਹੀਨੇ ਦੀ ਗੱਲ ਕਰੀਏ, ਤਾਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਪੂਰੇ ਦਾ ਪੂਰਾ ਪਰਿਵਾਰ ਹੈ ਜਿਹੜਾ ਉਹ ਵਿਛੜ ਗਿਆ ਸੀ ਅਤੇ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਜਿਹੜੀ ਹੈ ਉਹ ਸ਼ਹੀਦ ਕੀਤਾ ਗਿਆ ਸੀ। ਸ਼ਹੀਦੀ ਦਿਹਾੜਾ ਦੇ ਤੌਰ 'ਤੇ ਜਿਹੜੇ ਆਪਾਂ ਯਾਦ ਕਰਦੇ ਹਾਂ, ਇੱਕ ਸੋਗ ਦੇ ਦਿਨ ਜਿਹੜੇ ਉਹ ਮਨਾਏ ਜਾਂਦੇ ਆ। ਅਤੇ ਇਸੇ ਤਰ੍ਹਾਂ ਹੀ ਸਿੱਖਿਆ ਵਿਭਾਗ ਨੇ ਵੀ ਇੱਕ ਪਹਿਲਕਦਮੀ ਕੀਤੀ ਹੈ ਕਿ ਇਹਨਾਂ ਯੋਧਿਆਂ ਨੂੰ ਯਾਦ ਕਰਦੇ ਹੋਏ ਬਾਲ ਜਿਹੜੇ ਵੀਰ ਜਾਂ ਵੀਰ ਬਾਲ ਕਹਿ ਦਈਏ ਉਹਦੇ ਤੌਰ 'ਤੇ, ਠੀਕ ਹੈ ਜੀ, ਤਾਂ ਇਹਨਾਂ ਬੱਚਿਆਂ ਨੂੰ ਯਾਦ ਕੀਤਾ ਜਾਂਦਾ ਹੈ। ਤਾਂ ਉਸੇ ਸੰਬੰਧ ਦੇ ਵਿੱਚ ਸਕੂਲਾਂ ਦੇ ਵਿੱਚ ਕੁਇਜ਼ ਕੰਪੀਟੀਸ਼ਨ ਹੋਣਾ, ਤਾਂ ਉਸੇ ਕੁਇਜ਼ ਕੰਪੀਟੀਸ਼ਨ ਦੇ ਰਿਲੇਟਡ ਆਪਾਂ ਤੁਹਾਡੇ ਸਾਹਮਣੇ ਕੁਝ ਕੁਐਸਚਨ ਲੈ ਕੇ ਆਏ ਹਾਂ, ਜਿਹੜੇ ਕੁਇਜ਼ ਕੰਪੀਟੀਸ਼ਨ ਦੇ ਵਿੱਚ ਤੁਹਾਡੇ ਸਹਾਈ ਹੋਣਗੇ। ਠੀਕ ਹੈ ਜੀ, ਕਿਰਪਾ ਕਰਕੇ ਸਾਰੇ ਬੱਚੇ ਜ਼ਰੂਰ ਦੇਖਣ, ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ, ਬਾਕੀ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸਾਂਝਾ ਕਰਿਓ। ਟੀਚਰ ਅਤੇ ਜਿਹੜੇ ਬੱਚੇ ਆ ਉਹਨਾਂ ਵਾਸਤੇ ਇਹ ਜਿਹੜਾ ਅੱਜ ਆਪਾਂ ਕੁਇਜ਼ ਲੈ ਕੇ ਜਾਂ ਕੁਐਸਚਨ ਆਨਸਰ ਲੈ ਕੇ ਆਏ ਹਾਂ। ਸੋ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਕੁਐਸਚਨ ਹੈ ਆਪਣੇ ਕੋਲੇ ਜੀ, ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਕਿਸ ਕਿਸ ਨੇ ਵਜ਼ੀਰ ਖਾਨ ਦੇ ਹਵਾਲੇ ਕੀਤਾ? ਜਿਸ ਤਰ੍ਹਾਂ ਤੁਸੀਂ ਆਪਸ਼ਨਾਂ ਦੇਖ ਸਕਦੇ ਹੋ ਜੀ, ਦੇਵਦਾਸ ਬ੍ਰਾਹਮਣ, ਗੰਗੂ, ਜਾਬਰ ਜਨਾਹ, ਤੇ ਇਹਦਾ ਰਾਈਟ ਆਨਸਰ ਦੀ ਜੇਕਰ ਗੱਲ ਕਰੀਏ ਤਾਂ ਗੰਗੂ। ਠੀਕ ਹੈ ਜੀ। ਸੈਕੰਡ ਕੁਐਸਚਨ ਹੈ ਆਪਣਾ, ਵਜ਼ੀਰ ਖਾਂ ਕਿੱਥੋਂ ਦਾ ਫੌਜਦਾਰ ਸੀ? ਆਪਸ਼ਨ ਆ ਤੁਹਾਡੇ ਸਾਹਮਣੇ ਹੈ, ਦਿੱਲੀ, ਅਜਮੇਰ, ਸਰਹਿੰਦ ਜਾਂ ਪੰਜਾਬ। ਠੀਕ ਹੈ ਜੀ, ਤੇ ਇਹਦਾ ਜੇਕਰ ਰਾਈਟ ਆਨਸਰ ਦੀ ਗੱਲ ਕਰੀਏ ਤਾਂ ਸਰਹੰਦ ਦਾ ਜਿਹੜਾ ਉਹ ਫੌਜਦਾਰ ਸੀ। ਨੈਕਸਟ ਹੈ ਜੀ ਆਪਣੇ ਕੋਲੇ, ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਕਿੱਥੇ ਕੈਦ ਕੀਤਾ ਗਿਆ? ਇਹਦੇ ਵਿੱਚ ਕਿਲ੍ਹੇ ਵਿੱਚ, ਭੋਰਾ ਸਾਹਿਬ ਵਿੱਚ, ਇੱਕ ਸਿਪਾਹੀ ਦੇ ਘਰ ਵਿੱਚ ਜਾਂ ਠੰਡੇ ਦੇ ਬੁਰਜ ਵਿੱਚ। ਠੀਕ ਹੈ, ਅਕਸਰ ਹੀ ਤਕਰੀਬਨ ਵੈਸੇ ਸਾਰੇ ਹੀ ਬੱਚਿਆਂ ਨੂੰ ਇਸ ਦਾ ਸਹੀ ਆਨਸਰ ਜਿਹੜਾ ਉਹ ਪਤਾ ਹੋਊਗਾ, ਠੰਡੇ ਬੁਰਜ। ਨੈਕਸਟ ਆਪਾਂ ਗੱਲ ਕਰ ਰਹੇ ਛੋਟੇ ਸਾਹਿਬਜ਼ਾਦਿਆਂ ਦਾ ਕੀ ਨਾਮ ਸੀ? ਠੀਕ ਹੈ ਜੀ, ਇਹ ਨਾਮ ਆਪਾਂ ਨੂੰ ਦਿੱਤੇ ਹੋਏ ਆ, ਥੋੜ੍ਹਾ ਅੱਗੇ ਪਿੱਛੇ ਕਰਕੇ ਦਿੱਤੇ ਆ। ਜੇਕਰ ਵੱਡੇ ਸਾਹਿਬਜ਼ਾਦਿਆਂ ਦੀ ਗੱਲ ਕਰੀਏ, ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ, ਜ਼ੋਰਾਵਰ ਸਿੰਘ ਤੇ ਫਤਿਹ ਸਿੰਘ। ਤਾਂ ਥਰਡ ਆਨਸਰ ਇਹਦਾ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਇਹਦਾ ਸਹੀ ਆਨਸਰ ਹੋਊਗਾ ਜੀ। ਨੈਕਸਟ ਆਪਾਂ ਗੱਲ ਕਰ ਲਈ, ਛੋਟੇ ਸਾਹਿਬਜ਼ਾਦੇ ਆਪਣੇ ਪਿਤਾ ਜੀ ਤੋਂ ਕਿੱਥੇ ਵਿਛੜੇ ਸਨ? ਠੀਕ ਹੈ ਜੀ, ਸਰਹਿੰਦ ਪਾਰ, ਸਰਸਾ ਨਦੀ ਤੇ ਜੰਗ ਦੇ ਮੈਦਾਨ ਜਾਂ ਆਪਣੇ ਮਹਿਲ ਵਿੱਚ। ਤਾਂ ਅਕਸਰ ਇਹ ਗਾਣਿਆਂ ਦੇ ਵਿੱਚ ਵੀ ਜਾਂ ਹੋਰ ਕਵਿਤਾਵਾਂ ਦੇ ਵਿੱਚ ਵੀ ਕੀਤਾ ਜਾਂਦਾ ਹੈ, ਸਰਸਾ ਨਦੀ 'ਤੇ ਜਿਹੜਾ ਉਹ ਪਰਿਵਾਰ ਵਿਛੋੜਾ ਹੋਇਆ ਸੀ। ਤੇ ਇਹਦਾ ਰਾਈਟ ਆਨਸਰ ਜਿਹੜਾ ਹੋਊਗਾ ਜੀ ਉਹ ਸਰਸਾ ਨਦੀ ਹੋਊਗਾ।
ਨੈਕਸਟ ਹੈ ਜੀ ਆਪਣੇ ਕੋਲੇ, ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੌਣ ਸੀ? ਠੀਕ ਹੈ, ਜਦੋਂ ਪਰਿਵਾਰ ਵਿਛੋੜਾ ਹੋਇਆ, ਗੁਰੂ ਸਾਹਿਬ ਅਲੱਗ ਚਲੇ ਗਏ, ਬਾਕੀ ਜਿਹੜੇ ਸਿੰਘ ਸੀ ਉਹ ਅਲੱਗ ਚਲੇ ਗਏ। ਠੀਕ ਹੈ ਜੀ, ਛੋਟੇ ਸਾਹਿਬਜ਼ਾਦਿਆਂ ਦੇ ਨਾਲ ਉਸ ਸਮੇਂ ਕੌਣ ਸੀ ਜਦੋਂ ਉਹਨਾਂ ਨੂੰ ਜਿਹੜਾ ਸਰਸਾ ਨਦੀ 'ਤੇ ਵਿਛੋੜਾ ਹੋਇਆ? ਤੇ ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੀ ਦਾਦੀ ਮਾਂ ਮਾਤਾ ਗੁਜਰੀ ਜੀ ਜਾਂ ਉਹਨਾਂ ਦਾ ਜਿਹੜਾ ਪੂਰਾ ਪਰਿਵਾਰ। ਇਹਦਾ ਰਾਈਟ ਆਨਸਰ ਹੋਏਗਾ ਸੀ ਉਹਨਾਂ ਦੀ ਦਾਦੀ ਮਾਂ ਮਾਤਾ ਗੁਜਰੀ ਜੀ ਉਹਨਾਂ ਦੇ ਨਾਲ ਸੀ। ਸੱਤਵਾਂ ਕੁਐਸਚਨ ਹੈ ਜੀ ਆਪਣਾ, ਸਾਹਿਬਜ਼ਾਦਿਆਂ ਦੇ ਦਾਦਾ ਜੀ ਦਾ ਕੀ ਨਾਮ ਸੀ? ਠੀਕ ਹੈ ਜੀ, ਮਾਤਾ ਗੁਜਰੀ ਜੀ ਉਹਨਾਂ ਦੇ ਦਾਦੀ ਦਾ ਨਾਮ ਸੀ। ਠੀਕ ਹੈ ਜੀ, ਤੇ ਇਸ ਤਰ੍ਹਾਂ ਹੀ ਗੁਰੂ ਦਸ਼ਮੇਸ਼ ਪਿਤਾ ਉਹਨਾਂ ਦੇ ਪਿਤਾ ਦਾ ਨਾਮ ਸੀਗਾ ਜੀ ਗੁਰੂ ਗੋਬਿੰਦ ਸਿੰਘ ਜੀ, ਤੇ ਦਾਦਾ ਜੀ ਦਾ ਨਾਮ ਸੀ ਸ਼੍ਰੀ ਗੁਰੂ ਤੇਗ ਬਹਾਦਰ। ਠੀਕ ਹੈ ਜੀ, ਇਹਦਾ ਸਹੀ ਆਨਸਰ ਹੋ ਗਿਆ। ਨੈਕਸਟ ਆਪਣੇ ਕੋਲੇ ਅੱਠਵਾਂ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਸਰਸਾ ਨਦੀ ਦੇ ਵਿਛੋੜੇ ਤੋਂ ਬਾਅਦ ਕੌਣ ਮਿਲਿਆ ਸੀ? ਠੀਕ ਹੈ, ਜਦੋਂ ਇਹਨਾਂ ਦਾ ਪਰਿਵਾਰ ਵਿਛੋੜਾ ਹੋ ਗਿਆ, ਗੁਰੂ ਸਾਹਿਬ ਅਲੱਗ ਚਲੇ ਗਏ ਅਤੇ ਮਾਤਾ ਗੁਜਰੀ ਛੋਟੇ ਸਾਹਿਬ ਦੇ ਅਲੱਗ ਅਲੱਗ ਚਲੇ ਗਏ, ਤਾਂ ਉਹਨਾਂ ਨੂੰ ਉਸ ਸਮੇਂ ਕੌਣ ਮਿਲਿਆ ਸੀ? ਤਾਂ ਉਹਨਾਂ ਨੂੰ ਮਿਲਿਆ ਸੀ ਜੀ, ਸਹੀ ਆਨਸਰ ਹੈ ਗੰਗੂ ਬ੍ਰਾਹਮਣ। ਠੀਕ ਹੈ ਜੀ, ਤੇ ਨੈਕਸਟ ਕੁਐਸਚਨ ਆਪਣੇ, ਗੰਗੂ ਬ੍ਰਾਹਮਣ ਕੌਣ ਸੀ? ਇਹਦੇ ਬਿਲਕੁਲ ਰਿਲੇਟਡ ਕੁਐਸਚਨ ਨੇ। ਗੰਗੂ ਬ੍ਰਾਹਮਣ ਕੌਣ ਸੀ? ਗੁਰੂ ਗੋਬਿੰਦ ਸਿੰਘ ਜੀ ਦਾ ਪੜੋਸੀ ਸੀ, ਸਾਹਿਬਜ਼ਾਦਿਆਂ ਦਾ ਮਾਮਾ ਸੀ, ਗੁਰੂ ਗੋਬਿੰਦ ਸਿੰਘ ਜੀ ਦਾ ਨੌਕਰ ਰਹਿ ਚੁੱਕਾ ਸੀ ਜਾਂ ਇੱਕ ਅਣਜਾਣ ਇਨਸਾਨ ਸੀ? ਤੇ ਇਹਦਾ ਰਾਈਟ ਆਨਸਰ ਆਊਗਾ ਜੀ ਗੁਰੂ ਗੋਬਿੰਦ ਸਿੰਘ ਦਾ ਨੌਕਰ, ਜੋ ਕਿ ਰਸੋਈਆ, ਭਾਵ ਰਸੋਈ ਦੇ ਵਿੱਚ ਕੰਮ ਕਰਦਾ ਸੀ। ਰਸੋਈਏ ਦੇ ਤੌਰ 'ਤੇ ਵੀ ਕਈ ਵਾਰ ਕੁਐਸਚਨ ਬਣ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਦਾ ਰਸੋਈਆ ਕੌਣ ਸੀ ਜਾਂ ਗੰਗੂ ਕੌਣ ਸੀ, ਤਾਂ ਉਹ ਸੀਗਾ ਰਸੋਈਆ। ਠੀਕ ਹੈ ਜੀ। ਨੈਕਸਟ ਕੁਐਸਚਨ ਆਪਣਾ ਜੀ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਗ੍ਰਿਫਤਾਰ ਕਰਕੇ ਕਿਹੜੇ ਸ਼ਹਿਰ ਪਹੁੰਚਾਇਆ ਗਿਆ ਸੀ? ਲੁਧਿਆਣੇ, ਅਮਲੋਹ, ਸਰਹੰਦ ਜਾਂ ਮਲੇਰਕੋਟਲਾ? ਤੇ ਇਹਦਾ ਰਾਈਟ ਆਨਸਰ ਹੈਗਾ ਜੀ ਸਰਹੰਦ। ਹਾਂਜੀ, ਅਗਲੇ ਕੁਝ ਕੁਐਸਚਨ ਆਪਣੇ ਜਿਹੜੇ ਕੋਲ ਹੈਗੇ ਉਹ ਸੋਲਵਡ ਹੋਣਗੇ ਜੀ। ਇਹ ਤਾਂ ਸੀਗੇ ਅਨਸੋਲਵਡ, ਤਾਂ ਕਿ ਬੱਚਿਆਂ ਦੇ ਵਿੱਚ ਵੀ ਥੋੜ੍ਹੀ ਜਿਗਿਆਸਾ ਵਧੇ ਤੇ ਉਹਨਾਂ ਨੂੰ ਵੀ ਥੋੜ੍ਹੇ ਜਿਹੇ ਕਨਫਿਊਜ਼ ਕੁਐਸਚਨ ਹੋਣ। ਅਗਲੇ ਜਿਹੜੇ ਕੁਐਸਚਨ ਹੈਗੇ ਆ ਉਹ ਆਪਣੇ ਕੋਲ ਹੈਗੇ ਜੀ 25 ਕੁਐਸਚਨ ਨੇ ਜਿਹੜੇ ਤੁਹਾਨੂੰ ਸੋਲਵਡ ਮਿਲਣਗੇ, ਤਾਂ ਇਹ ਵੀ ਤੁਹਾਡੇ ਕੁਇਜ਼ ਦੇ ਵਿੱਚ ਬੜੇ ਸਹਾਈ ਹੋਣਗੇ। ਸਭ ਤੋਂ ਪਹਿਲਾ ਕੁਐਸਚਨ ਹੈ ਜੀ ਆਪਣੇ ਕੋਲੇ, ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਦਾ ਕੀ ਨਾਮ ਸੀ? ਤਾਂ ਬਾਬਾ ਫਤਿਹ ਸਿੰਘ ਜੀ ਉਹਨਾਂ ਦਾ ਸਭ ਤੋਂ ਛੋਟੇ ਸਾਹਿਬਜ਼ਾਦੇ ਦਾ ਨਾਮ ਸੀ। ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦਾਂ ਦੇ ਕੀ ਨਾਮ ਸੀ? ਇਹ ਵੀ ਕੁਐਸਚਨ ਪੁੱਛ ਲਿਆ ਜਾਂਦਾ ਜੀ। ਤਾਂ ਉਹਦੇ ਸਾਂਸਲ ਬੇਗ ਅਤੇ ਬਾਂਸਲ ਬੇਗ ਜਿਹੜੇ ਉਹ ਜਲਾਦਾਂ ਦੇ ਨਾਮ ਸੀ। ਨੈਕਸਟ ਜੀ ਆਪਣੇ ਕੋਲ ਤੀਸਰਾ ਕੁਐਸਚਨ, ਛੋਟੇ ਸਾਹਿਬਜ਼ਾਦੇ ਅਤੇ ਗੁਰੂ ਗੋਬਿੰਦ ਸਿੰਘ ਜੀ ਕਿਸ ਨਦੀ ਦੇ ਕੰਢੇ ਤੇ ਵਿਛੜ ਗਏ ਸੀ? ਇਹ ਆਪਾਂ ਪਹਿਲਾਂ ਵੀ ਕੁਐਸਚਨ ਕੀਤਾ ਜੀ, ਸਰਸਾ ਨਦੀ ਦੇ ਉੱਪਰ ਜਿਹੜਾ ਉਹ ਪਰਿਵਾਰ ਵਿਛੋੜਾ ਜਾਂ ਗੁਰੂ ਸਾਹਿਬ ਵਿਛੜੇ ਸੀ। ਨੈਕਸਟ ਹੈ ਜੀ ਆਪਣੇ ਕੋਲ ਚੌਥਾ ਕੁਐਸਚਨ, ਸਰਸਾ ਕੰਢੇ ਵਿਛੜਨ ਉਪਰੰਤ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਜੀ ਨੂੰ ਕੌਣ ਆਪਣੇ ਨਾਲ ਲੈ ਗਿਆ ਸੀ? ਇਹ ਕੁਐਸਚਨ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ ਜੀ ਤੇ ਆਨਸਰ ਤੁਹਾਨੂੰ ਦੱਸ ਚੁੱਕੇ ਸੀ, ਗੰਗੂ ਬ੍ਰਾਹਮਣ ਜਿਹੜਾ ਉਹ ਆਪਣੇ ਨਾਲ ਲੈ ਕੇ ਗਿਆ ਸੀ। ਨੈਕਸਟ ਕੁਐਸਚਨ ਆ ਵੀ ਚਮਕੌਰ ਸਾਹਿਬ ਦੀ ਜੰਗ ਵੇਲੇ ਮੁਗਲ ਫੌਜ ਦੀ ਗਿਣਤੀ ਕਿੰਨੀ ਸੀ? ਤਾਂ ਮੁਗਲ ਫੌਜ ਦੀ ਗਿਣਤੀ ਜਿਹੜੀ ਉਸ ਸਮੇਂ ਉਹ 10 ਲੱਖ ਸੀ।
ਨੈਕਸਟ ਕੁਐਸਚਨ ਹੈ ਜੀ ਆਪਣੇ ਕੋਲੇ, ਚਮਕੌਰ ਸਾਹਿਬ ਦੀ ਜੰਗ ਵਿੱਚ ਮੁਗਲ ਫੌਜ ਦੇ ਮੁਕਾਬਲੇ ਕਿੰਨੇ ਸਿੱਖ ਲੜ ਰਹੇ ਸਨ? ਹਾਲਾਂਕਿ ਇੱਕ ਪਾਸੇ ਜਿਹੜੀ ਸਿੱਖਾਂ ਦੀ ਗਿਣਤੀ ਉਹ 10 ਲੱਖ ਸੀ ਤੇ ਸਿਰਫ ਜਿਹੜੇ ਸਿੱਖ ਸੀਗੇ ਉਹ 40 ਸਿੱਖ ਚਮਕੌਰ ਦੀ ਜੰਗ ਵਿੱਚ ਲੜ ਰਹੇ ਸੀ। ਵਜ਼ੀਰ ਖਾਨ ਦੀ ਕਚਹਿਰੀ ਵਿੱਚ ਛੋਟੇ ਸਾਹਿਬਜ਼ਾਦਿਆਂ ਲਈ ਹਾਅ ਦਾ ਨਾਅਰਾ ਕਿਸ ਨੇ ਮਾਰਿਆ ਸੀ? ਅਕਸਰ ਹੀ ਇਹ ਕੁਐਸਚਨ ਵੀ ਪੁੱਛਿਆ ਜਾਂਦਾ ਹੈ ਤੇ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਵੀ ਇਹ ਚੀਜ਼ ਸੁਣਦੇ ਹੁੰਦੇ ਹੋ। ਨਵਾਬ ਸ਼ੇਰ ਮੁਹੰਮਦ ਖਾਨ, ਠੀਕ ਹੈ ਜੀ, ਜੋ ਕਿ ਮਲੇਰਕੋਟਲਾ ਦੇ ਨਵਾਬ ਸੀ, ਉਹਨਾਂ ਨੇ ਹਾਅ ਦਾ ਨਾਅਰਾ ਜਿਹੜਾ ਉਹ ਮਾਰਿਆ ਸੀ। ਨੈਕਸਟ ਕੁਐਸਚਨ ਆਪਣੇ ਕੋਲੇ ਗੰਗੂ ਹੈ ਜੀ, ਗੰਗੂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਨੂੰ ਆਪਣੇ ਨਾਲ ਕਿੱਥੇ ਲੈ ਗਿਆ ਸੀ? ਠੀਕ ਹੈ ਜੀ, ਕੁਟੀਆ ਵਿੱਚ ਆਪਣੇ ਪਿੰਡ ਸਹੇੜੀ ਜਾਂ ਖੇੜੀ, ਇਹ ਆਪਸ਼ਨ ਤੁਹਾਨੂੰ ਨਾਲ ਦਿੱਤੀ ਹੈ, ਖੇੜੀ ਆਪਣੇ ਜਿਹੜੇ ਪਿੰਡ ਉਹ ਲੈ ਗਿਆ ਸੀ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਬਾਬਾ ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਪ੍ਰਸ਼ਾਦੇ ਦੀ ਸੇਵਾ ਕਿਸ ਨੇ ਕੀਤੀ ਸੀ? ਉਹ ਸੀ ਜੀ ਮਾਈ ਲక్ష్ਮੀ ਜੀ। ਉਹਨਾਂ ਨੇ ਪ੍ਰਸ਼ਾਦਾ ਜਿਹੜਾ ਛਕਾਇਆ ਸੀ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ। ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪੁੱਤਰ ਦਾ ਕੀ ਨਾਮ ਸੀ? ਤਾਂ ਉਹਨਾਂ ਦਾ ਭਾਈ ਨਰੈਣਾ ਜੀ। ਬਾਬਾ ਮੋਤੀ ਰਾਮ ਮਹਿਰਾ ਜੀ ਉਹੀ ਇਨਸਾਨ ਸੀ ਜਿਹੜੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਦੁੱਧ ਦੀ ਸੇਵਾ ਕਰਦੇ ਸੀ। ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਰਹਿਣ ਦਾ ਹੁਕਮ ਕਿਸ ਨੇ ਦਿੱਤਾ? ਤਾਂ ਵਜ਼ੀਰ ਖਾਨ, ਕਿਉਂਕਿ ਪੂਰੇ ਦਾ ਪੂਰਾ ਜਿਹੜਾ ਦਾ ਕਰਤਾ ਧਰਤਾ ਸੀ ਇਸ ਸਾਕੇ ਦਾ, ਉਹ ਵਜ਼ੀਰ ਹੀ ਖਾਂ ਹੀ ਸੀ, ਕਿਉਂਕਿ ਉਹ ਸਰਹੰਦ ਦਾ ਜਿਹੜਾ ਉਹ ਵਜ਼ੀਰ ਸੀ। ਸਾਹਿਬਜ਼ਾਦਿਆਂ ਦੇ ਦਾਦਾ ਜੀ ਦਾ ਕੀ ਨਾਮ ਸੀ? ਸ਼੍ਰੀ ਗੁਰੂ ਤੇਗ ਬਹਾਦਰ ਜੀ। ਆਪਾਂ ਪਹਿਲਾਂ ਵੀ ਕੁਐਸਚਨ ਕਰ ਚੁੱਕੇ ਹਾਂ ਜੀ। ਸਰਸਾ ਨਦੀ ਕੰਢੇ ਉੱਪਰ ਜਥੇ ਦੀ ਅਗਵਾਈ ਕਿਸ ਨੇ ਕੀਤੀ? ਠੀਕ ਹੈ ਜੀ, ਤਾਂ ਸਾਹਿਬਜ਼ਾਦਾ ਅਜੀਤ ਸਿੰਘ ਨੇ, ਠੀਕ ਹੈ ਜੀ, ਜੋ ਕਿ ਗੁਰੂ ਗੋਬਿੰਦ ਸਿੰਘ ਦੇ ਵੱਡੇ ਸਾਹਿਬਜ਼ਾਦੇ ਸੀ ਸਭ ਤੋਂ, ਤੇ ਉਹਨਾਂ ਨੇ ਹੀ ਜਿਹੜਾ ਹੈਗਾ ਉਹ ਸਰਸਾ ਨਦੀ ਦੇ ਜਿਹੜੇ ਸੀ 40 ਸਿੰਘ ਸੀ, ਉਹਨਾਂ ਦੀ ਅਗਵਾਈ ਕੀਤੀ ਸੀ। ਸ਼ਹਾਦਤ ਸਮੇਂ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਕਿੰਨੀ ਸੀ? 7 ਸਾਲ ਅਤੇ 9 ਸਾਲ। ਹੁਣ ਜਿਹੜੇ 7 ਸਾਲ ਉਮਰ ਸੀ ਜੀ, ਉਹ ਬਾਬਾ ਫਤਿਹ ਸਿੰਘ ਦੀ ਸੀ ਅਤੇ 9 ਸਾਲ ਉਮਰ ਜਿਹੜੀ ਸੀ ਬਾਬਾ ਉਹ ਜ਼ੋਰਾਵਰ ਸਿੰਘ ਦੀ ਸੀ। ਨਵਾਬ ਵਜ਼ੀਰ ਖਾਨ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਗ੍ਰਿਫਤਾਰ ਕਰਨ ਲਈ ਕਿੰਨੇ ਮਹੀਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਘੇਰ ਕੇ ਰੱਖਿਆ ਸੀ ਜੀ? 8 ਮਹੀਨੇ ਗੁਰੂ ਸਾਹਿਬ ਨੂੰ ਕਿਲ੍ਹੇ ਦੇ ਅੰਦਰ ਹੀ ਜਿਹੜਾ ਉਹ ਨਜ਼ਰਬੰਦ ਕਰਕੇ ਰੱਖਿਆ ਗਿਆ ਸੀ ਜਾਂ ਘੇਰਾ ਪਾ ਕੇ ਰੱਖਿਆ ਗਿਆ ਸੀ। ਸਰਸਾ ਨਦੀ ਪਾਰ ਕਰਨ ਉਪਰੰਤ ਜਾਂ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਕਿੱਥੇ ਰੁਕੇ ਸਨ? ਤਾਂ ਉਹ ਬੁੱਧੂ ਚੰਦ ਦੀ ਹਵੇਲੀ ਦੇ ਵਿੱਚ ਜਿਹੜਾ ਉਹ ਰੁਕੇ ਸੀ। ਨੈਕਸਟ ਹੈ ਜੀ ਆਪਣੇ ਕੋਲ 17ਵਾਂ ਕੁਐਸਚਨ, ਮਾਤਾ ਗੁਜਰ ਕੌਰ ਜੀ ਕਿੱਥੇ ਸ਼ਹੀਦ ਹੋਏ? ਠੰਡੇ ਬੁਰਜ ਸਰਹੰਦ ਵਿੱਚ, ਕਿਉਂਕਿ ਉਸ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਨੇ ਜਿਹੜੀ ਉਹ ਛਲਾਂਗ ਲਗਾ ਕੇ ਜਿਹੜੀ ਆਪਣੀ ਸ਼ਹਾਦਤ ਦੇ ਦਿੱਤੀ ਸੀ। ਨਵਾਬ ਨੂੰ ਝੁੱਕ ਕੇ ਸਲਾਮ ਕਰਨ ਵਾਲੀ ਗੱਲ ਕਿਸ ਨੇ ਕਹੀ ਸੀ? ਸੁੱਚਾ ਨੰਦ, ਠੀਕ ਹੈ ਜੀ, ਜੋ ਕਿ ਸੁੱਚਾ ਨੰਦ ਇੱਕ ਜਿਵੇਂ ਕਹਿ ਦਈਏ ਵੀ ਸਿੱਖ ਧਰਮ ਦਾ ਇੱਕ ਦੇਸ਼ ਧਰੋਹੀ ਸੀ, ਠੀਕ ਹੈ ਜੀ, ਗਦਾਰ ਸੀ, ਜਿਹਨੇ ਸਿੱਖ ਧਰਮ ਨਾਲ ਜਿਹੜੀ ਸਿੱਖਾਂ ਦੇ ਨਾਲ ਗਦਾਰੀ ਕੀਤੀ, ਤਾਂ ਉਹ ਸੁੱਚਾ ਨੰਦ ਸੀ। ਠੰਡੇ ਬੁਰਜ ਵਿੱਚ ਦੁੱਧ ਦੀ ਸੇਵਾ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ ਕਿਸ ਨੇ ਕੀਤੀ ਸੀ ਜੀ? ਬਾਬਾ ਮੋਤੀ ਰਾਮ ਮਹਿਰਾ ਜੀ, ਠੀਕ ਹੈ ਜੀ, ਉਹਨਾਂ ਨੇ ਦੁੱਧ ਦੀ ਸੇਵਾ ਕੀਤੀ ਸੀ। ਜਿੱਥੇ ਸਾਹਿਬਜ਼ਾਦੇ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਮੈਦਾਨ ਦੇ ਜੰਗ ਵਿੱਚ ਲੜਦੇ ਹੋਏ ਸ਼ਹੀਦ ਹੋਏ, ਉੱਥੇ ਕਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ? ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਠੀਕ ਹੈ ਜੀ, ਉੱਥੇ ਸੁਸ਼ੋਭਿਤ ਹੈ ਜਿੱਥੇ ਵੱਡੇ ਸਾਹਿਬਜ਼ਾਦੇ ਲੜਦੇ ਹੋਏ ਸ਼ਹੀਦ ਹੋ ਗਏ ਸੀ। ਨੈਕਸਟ ਹੈ ਜੀ ਆਪਣੇ ਕੋਲੇ, ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਕਦੋਂ ਛੱਡਿਆ?
6 ਪੋਹ ਦੀ ਰਾਤ ਨੂੰ, ਠੀਕ ਹੈ ਜੀ। ਇਹ ਦੇਸੀ ਮਹੀਨਿਆਂ ਦੇ ਨਾਮ ਨੇ। ਸਰਸਾ ਨਦੀ ਪਾਰ ਕਰਦੇ ਸਮੇਂ ਗੁਰੂ ਜੀ ਦਾ ਪਰਿਵਾਰ ਕਿੰਨੇ ਹਿੱਸਿਆਂ ਵਿੱਚ ਵੰਡਿਆ ਗਿਆ ਸੀ? ਤਿੰਨ ਹਿੱਸਿਆਂ ਵਿੱਚ ਜਿਹੜਾ ਵੰਡਿਆ ਗਿਆ ਸੀ। ਇੱਕ ਪਾਸੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ, ਇੱਕ ਪਾਸੇ ਪਿਤਾ ਦਸ਼ਮੇਸ਼ ਤੇ ਕੁਝ ਕੁ ਉਹਦੇ ਸਿੰਘ, ਤੇ ਨਾਲ ਜਿਹੜੇ ਬਾਕੀ ਜਿਹੜੇ ਹੈਗੇ ਸੀ ਬਾਬਾ ਅਜੀਤ ਸਿੰਘ ਤੇ 40 ਸਿੰਘ ਹੋਰ, ਉਹ ਦੂਸਰੇ ਪਾਸੇ ਚਲੇ ਗਏ ਸੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਬਾਬਾ ਕੁੰਮੇ ਮਾਸ਼ਕੀ ਦੀ ਝੌਂਪੜੀ ਵਿੱਚ ਕਿਹੜੀ ਰਾਤ ਰੁਕੇ? 7 ਪੋਹ ਦੀ ਰਾਤ, ਠੀਕ ਹੈ ਜੀ। 6 ਪੋਹ ਦੀ ਰਾਤ ਨੂੰ ਵਿਛੋੜਾ ਹੋਇਆ ਸੀ, 7 ਪੋਹ ਦੀ ਰਾਤ ਨੂੰ ਉਹ ਕੁੰਮੇ ਮਾਸ਼ਕੀ ਦੀ ਝੌਂਪੜੀ ਚਲੇ ਗਏ। ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਕਦੋਂ ਸ਼ਹੀਦ ਹੋਏ? 13 ਪੋਹ ਦੀ ਰਾਤ ਨੂੰ ਜਿਹੜਾ ਉਹ ਸ਼ਹੀਦ ਹੋ ਗਏ ਸੀ। ਤੇ ਲਾਸਟ ਕੁਐਸਚਨ ਹੈ ਜੀ ਆਪਣਾ, ਚਮਕੌਰ ਸਾਹਿਬ ਦੀ ਗੜ੍ਹੀ ਦੀ ਜੰਗ ਕਦੋਂ ਹੋਈ ਸੀ? 8 ਪੋਹ ਨੂੰ, ਜਿੱਥੇ ਬਾਬਾ ਅਜੀਤ ਸਿੰਘ ਜੀ ਆਪਣੇ ਬਾਕੀ ਸਿੰਘਾਂ ਦੇ ਨਾਲ ਜਿਹੜੇ ਉਹ ਲੜਦੇ ਹੋਏ ਸ਼ਹੀਦ ਹੋ ਗਏ ਸੀ, ਠੀਕ ਹੈ ਜੀ। ਤਾਂ ਇਹ ਸੀ ਸਾਰੇ ਕੁਇਜ਼ ਕੰਪੀਟੀਸ਼ਨ ਦੇ ਜਿਹੜੇ ਉਹ ਸਵਾਲ, ਜਿਹੜੇ ਤੁਹਾਨੂੰ ਕੁਇਜ਼ ਕੰਪੀਟੀਸ਼ਨ ਦੇ ਵਿੱਚ ਸਹਾਈ ਹੋ ਸਕਦੇ ਆ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਬਾਕੀ ਆਪਣੇ ਵਿਦਿਆਰਥੀ ਸਾਥੀਆਂ ਨਾਲ ਜ਼ਰੂਰ ਸਾਂਝੇ ਕਰਿਓ, ਅਧਿਆਪਕ ਸਾਹਿਬਾਨ ਵੀ ਅਤੇ ਬੱਚੇ ਵੀ। ਸੋ ਮਿਲਦੇ ਆ ਕਿਸੇ ਨਵੇਂ ਟੌਪਿਕ ਦੇ ਨਾਲ। ਧੰਨਵਾਦ।